ਜੈ ਵਾਲਮੀਕੀ। ਭਗਵਾਨ ਵਾਲਮੀਕੀ ਜੀ ਆਪਣੀ ਪਾਵਨ ਬਾਣੀ ਯੋਗ ਵਸ਼ਿਸ਼ਟ ਅੰਦਰ ਸਭ ਮਾਨਵਾਂ ਨੂੰ ਸਤ ਉਪਦੇਸ਼ ਦਿੰਦੇ ਹੋਏ ਸਮਝਾਉਂਦੇ ਹਨ ਕਿ ਅਗਿਆਨ ਕਾਰਨ ਮਾਨਵ ਦੇ ਹਿਰਦੇ ਅੰਦਰ ਅਹੰਕਾਰ ਰੂਪੀ ਵਿਕਾਰ ਦੀ ਉਤਪਤੀ ਹੁੰਦੀ ਹੈ, ਜਿਸ ਕਾਰਨ ਮਾਨਵ ਨੂੰ ਉਸ ਦੁਆਰਾ ਕੀਤੇ ਹੋਏ ਕਿਸੇ ਵੀ ਪੁਰਸ਼ਾਰਥ ਦਾ ਕੋਈ ਵੀ ਫਲ ਪ੍ਰਾਪਤ ਨਹੀਂ ਹੁੰਦਾ। ਇਹ ਅਹੰਕਾਰ ਰੂਪੀ ਵਿਕਾਰ ਮਾਨਵ ਦਾ ਸਭ ਤੋਂ ਵੱਡਾ ਦੁਸ਼ਮਣ ਹੈ। ਭਗਵਾਨ ਵਾਲਮੀਕੀ ਜੀ ਦੱਸਦੇ ਹਨ, ਇਸ ਅਹੰਕਾਰ ਰੂਪੀ ਵਿਕਾਰ ਕਾਰਨ ਮਾਨਵ ਕਈ ਵਾਰ ਆਪਣੇ ਜੀਵਨ ਵਿੱਚ ਭੋਜਨ ਦਾ ਵੀ ਤਿਆਗ ਕਰ ਦਿੰਦਾ ਹੈ। ਇਸ ਲਈ ਇਸ ਅਹੰਕਾਰ ਰੂਪੀ ਵਿਕਾਰ ਦਾ ਵਿਚਾਰ ਕਰ ਤਿਆਗ ਕਰ ਦੇਣਾ ਚਾਹੀਦਾ ਹੈ। ਭਗਵਾਨ ਵਾਲਮੀਕੀ ਜੀ ਦੱਸਦੇ ਹਨ, ਜਦੋਂ ਤੱਕ ਅਗਿਆਨ ਕਾਰਨ ਇਹ ਅਹੰਕਾਰ ਰੂਪੀ ਵਿਕਾਰ ਦੇ ਬੱਦਲ ਮਾਨਵ ਦੇ ਹਿਰਦੇ ਉੱਪਰ ਛਾਏ ਰਹਿੰਦੇ ਹਨ, ਉਦੋਂ ਤੱਕ ਮਾਨਵ ਦੇ ਜੀਵਨ ਵਿੱਚ ਅਨੇਕ ਪ੍ਰਕਾਰ ਦੇ ਦੁੱਖ, ਕਸ਼ਟ, ਕਲੇਸ਼ ਉਤਪੰਨ ਹੁੰਦੇ ਹਨ। ਜਿਸ ਸਮੇਂ ਮਾਨਵ ਵਿਚਾਰ ਕਰ ਇਸ ਅਹੰਕਾਰ ਰੂਪੀ ਬੱਦਲਾਂ ਨੂੰ ਗਿਆਨ ਰੂਪੀ ਰੋਸ਼ਨੀ ਦੇ ਨਾਲ ਨਸ਼ਟ ਕਰ ਲੈਂਦਾ ਹੈ, ਗਿਆਨ ਰੂਪੀ ਰੋਸ਼ਨੀ ਦੇ ਨਾਲ ਇਹਨਾਂ ਨੂੰ ਖਤਮ ਕਰ ਲੈਂਦਾ ਹੈ, ਤਾਂ ਉਸ ਸਮੇਂ ਮਾਨਵ ਦਾ ਜੀਵਨ ਸੁਖਮਈ ਬਣ ਜਾਂਦਾ ਹੈ। ਭਗਵਾਨ ਵਾਲਮੀਕੀ ਜੀ ਦੱਸਦੇ ਹਨ, ਵਿਅਰਥ ਹੀ ਹਿਰਦੇ ਅੰਦਰ ਉਤਪੰਨ ਹੋਏ ਇਸ ਅਹੰਕਾਰ ਰੂਪੀ ਵਿਕਾਰ ਦਾ ਵਿਚਾਰ ਕਰ ਇਸ ਨੂੰ ਨਸ਼ਟ ਕਰ ਜੀਵਨ ਵਿੱਚ ਪੁਰਸ਼ਾਰਥ ਕਰ ਮਾਨਵ ਨੂੰ ਸਤ ਮਾਰਗ ਤੇ ਚੱਲਦਿਆਂ ਹੋਇਆਂ ਉਸ ਪਰਮਪਿਤਾ ਪ੍ਰਮਾਤਮਾ ਦਾ ਸਮਰਨ ਕਰ, ਧਿਆਨ ਕਰ ਇਸ ਜੀਵਨ ਵਿੱਚੋਂ ਮੋਕਸ਼ ਪ੍ਰਾਪਤੀ ਲਈ ਪੁਰਸ਼ਾਰਥ ਕਰਨਾ ਚਾਹੀਦਾ ਹੈ। ਜੈ ਵਾਲਮੀਕੀ।